ਫਾਊਂਡੇਸ਼ਨ ਦੀ ਆੜ ਦੇ ਵਿੱਚ ਇੱਕ ਬਿਜ਼ਨਸ ਚੱਲ ਰਿਹਾ ਸਰ। ਜਾ ਕੇ ਅਸੀਂ ਪਿੰਡ ਪਿੰਡ ਜਾ ਕੇ ਲੜਕੀਆਂ ਨਾਲ, ਲੜਕੇ ਦੇ ਮਾਪਿਆਂ ਨਾਲ, ਉਹਨਾਂ ਨਾਲ ਪ੍ਰੋਮਿਸ ਕੀਤੇ ਸੀ ਤੁਹਾਨੂੰ ਫ੍ਰੀ ਦੇ ਵਿੱਚ ਬੱਚਿਆਂ ਨੂੰ ਅਸੀਂ ਸਿਖਾਵਾਂਗੇ ਸਰ। ਤਕਰੀਬਨ ਸਰ ਮਹੀਨੇ ਕੁ ਬਾਅਦ ਉਹਨਾਂ ਦਾ ਇੱਕ ਲਾਲਚ ਵੱਧ ਵੱਧ ਗਿਆ, ਕਿਉਂਕਿ ਗੈਦਰਿੰਗ ਸੌ ਪਲੱਸ ਹੋ ਗਈ ਔਰ ਸੌ ਪਲੱਸ ਗੈਦਰਿੰਗ ਹੋਣ ਦੇ ਨਾਲ ਉਹਨਾਂ ਨੂੰ ਇਹ ਹੋ ਗਿਆ ਸ਼ਾਇਦ ਅਸੀਂ ਫੀਸਾਂ ਰੱਖ ਲਈਏ।
ਆਪਣੇ ਬੈਂਕ ਅਕਾਊਂਟ ਚੋਂ ਕੱਢ ਕੱਢ ਕੇ, ਪਰਸਨਲ ਸੇਵਿੰਗ ਚੋਂ ਕੱਢ ਕੱਢ ਕੇ ਇੱਥੇ ਖਰਚ ਜਾ ਰਹੀ ਹਾਂ। ਦੇਖੋ, ਮੇਰੇ ਕੋਲ ਪ੍ਰੂਫ ਹੈ।
ਫੀਸਾਂ ਰੱਖਣ ਦਾ ਕਾਰਨ ਮੇਰਾ ਵਿਰੋਧ ਸੀ ਸਰ ਉਸ ਦੇ ਵਿੱਚ। ਇਹਨਾਂ ਨੇ ਸਾਨੂੰ ਵੀਹ ਬਾਈ ਦਿਨਾਂ ਦੇ ਵਿੱਚ ਬਾਅਦ ਸਰ ਜਵਾਬ ਦੇ ਦਿੱਤਾ।
ਇੱਕ ਕਸੂਰ ਹੈ ਕਿ ਮੈਂ ਇੱਕ ਅਜਿਹੇ ਬੰਦੇ ਤੇ ਵਿਸ਼ਵਾਸ ਕਰ ਲਿਆ ਜਿਹਨੂੰ ਮੈਂ ਜਾਣਦੀ ਨਹੀਂ ਸੀ। ਮੈਨੂੰ ਨਹੀਂ ਸੀ ਪਤਾ ਉਹ ਕੀ ਸੋਚ ਕੇ ਇੱਧਰ ਆਇਆ ਔਰ ਉਹਨੇ ਆ ਕੇ ਇੱਥੇ ਕੀ ਕੀ ਕੰਮ ਕੀਤੇ। ਜਦੋਂ ਸੁਣਿਆ ਤਾਂ ਮੈਂ ਸ਼ੌਕ ਹੀ ਰਹਿ ਗਈ ਹਾਂ।
ਮੇਰੇ ਪੈਰਾਂ ਥੱਲੋਂ ਉਦੋਂ ਜ਼ਮੀਨ ਨਿਕਲੀ ਜੀ ਜਦੋਂ ਮੈਂ ਇਹਨਾਂ ਦੇ ਐਗਰੀਮੈਂਟ ਦੇਖੇ ਸਰ। ਉਹ ਐਗਰੀਮੈਂਟ ਐਸਐਸਜੇਐਮ ਵਾਲਾ ਲੁਧਿਆਣੇ ਦੇ ਵਿੱਚ ਹੀ ਖਰੀਦਿਆ ਗਿਆ, ਲੁਧਿਆਣੇ ਦੇ ਵਿੱਚ ਹੀ ਪ੍ਰਿੰਟ ਹੋਇਆ, ਅਟੈਸਟਡ ਵੀ ਲੁਧਿਆਣੇ ਦੇ ਵਿੱਚ ਹੋਇਆ ਔਰ ਸਾਈਨ ਵੀ ਲੁਧਿਆਣੇ ਦੇ ਵਿੱਚ ਹੋ ਗਏ।
ਅਸੀਂ ਜਾਲੀ ਤਿਆਰ ਕਰਦਾ, ਚੁੱਪ ਕਿਉਂ ਰਿਹਾ ਉਹ? ਉਹ ਫਿਰ ਕੰਮ ਛੱਡ ਗਿਆ ਸੀ, ਦੁਬਾਰਾ ਫਿਰ ਕਿਉਂ ਆ ਗਿਆ? ਅਗਰ ਉਹਨੂੰ ਇੰਨਾ ਲੱਗ ਰਿਹਾ ਸੀ, ਸਾਡੇ ਕੋਲ ਤਾਂ ਦੋ ਦਿਨ ਪਹਿਲਾਂ ਗਿਆ, ਐਗਰੀਮੈਂਟ ਤਾਂ ਸਾਡੇ ਕੋਲ ਦੋ ਮਹੀਨੇ ਦਾ ਬਣਿਆ ਹੋਇਆ, ਇੰਨੇ ਦਿਨ ਚੁੱਪ ਕਿਉਂ ਰਹਿ ਗਿਆ?
ਸਿੱਖ ਰਹੀਆਂ ਨੇ ਮੁਹੱਲੇ ਦੀਆਂ, ਉਦੋਂ ਬੁਟੀਕ ਵਗੈਰਾ ਸੂਟ ਪਕੜਨ ਲੱਗ ਗਏ। ਉਹ ਬੱਚਿਆਂ ਨੂੰ ਸੀਨ ਵਾਸਤੇ ਦੇ ਦਿੰਦੇ ਨੇ, ਲੇਕਿਨ ਬਾਹਰ ਤੋਂ ਪੇਮੈਂਟ ਲੈ ਲੈਂਦੇ ਨੇ।
ਅਸੀਂ ਸਿਰਫ ਲੜਕੀਆਂ ਤੇ ਕੁੜੀ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ। ਸਾਡੇ ਮਨ 'ਚ ਐਸਾ ਕੁਝ ਵੀ ਨਹੀਂ ਹੈਗਾ ਜੀ। ਜੋ ਕਹਿ ਰਿਹਾ ਸਭ ਝੂਠ ਹੈ, ਬੇਬੁਨਿਆਦ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਵੇਖ ਰਹੇ ਹੋ, ਮੈਂ ਹਾਂ ਰਵੀ ਭਾਟੀਆ। ਸਾਡੇ ਸਮਾਜ ਦੇ ਅੰਦਰ ਬਹੁਤ ਸਾਰੇ ਲੋਕ ਨੇ ਜਿਹੜੇ ਸਮਾਜ ਸੇਵਾ ਦਾ ਕੰਮ ਕਰਦੇ ਆ ਤੇ ਉਹਨਾਂ ਦੀ ਚਾਰੇ ਪਾਸੇ ਸ਼ਲਾਘਾ ਵੀ ਹੁੰਦੀ ਹੈ। ਉਹਦੇ ਨਾਲ ਹੀ ਕਿਹਾ ਜਾਂਦਾ ਕਿ ਅੱਜ ਕੱਲ੍ਹ ਜਿਹੜਾ ਸਮਾਜ ਸੇਵਾ ਲੋਕਾਂ ਨੇ ਧੰਦਾ ਬਣਾ ਲਿਆ, ਵਪਾਰ ਬਣਾ ਲਿਆ, ਕਿਉਂਕਿ ਬਹੁਤ ਵਾਰੀ ਬਹੁਤ ਸਾਰੇ ਜਿਹੜੇ ਸਮਾਜ ਸੇਵਕ ਸੀਗੇ ਉਹਨਾਂ ਤੇ ਸਮੇਂ-ਸਮੇਂ ਤੇ ਇਲਜ਼ਾਮ ਵੀ ਲੱਗਦੇ ਰਹੇ। ਸਾਡੇ ਨਾਲ ਸੰਦੀਪ ਸ਼ਰਮਾ ਨੇ, ਜਿਨ੍ਹਾਂ ਦਾ ਇਲਜ਼ਾਮ ਹੈ ਕਿ ਉਹ ਇੱਕ ਸੰਸਥਾ ਦੇ ਵਿੱਚ ਕੰਮ ਕਰਦੇ ਸੀ, ਜਿਹੜੀ ਸੰਸਥਾ ਗਰੀਬ ਪਰਿਵਾਰ ਦੀਆਂ ਕੁੜੀਆਂ ਨੂੰ ਜਿਹੜਾ ਕਿੱਤਾ ਹੱਥੀਂ ਕਿੱਤੇ ਹੁੰਦੇ ਆ, ਚਾਹੇ ਸਿਲਾਈ ਦਾ ਕੋਰਸ ਹੋਵੇ ਚਾਹੇ ਬਿਊਟੀਸ਼ਨ ਦਾ ਕੋਰਸ ਹੋਵੇ, ਕਰਾਉਂਦੀਆਂ ਸੀ, ਪਰ ਉਸ ਤੋਂ ਬਾਅਦ ਉਹਨਾਂ ਨੇ ਉਸ ਸੰਸਥਾ ਨੂੰ ਧੰਦਾ ਬਣਾ ਲਿਆ। ਗੱਲਬਾਤ ਕਰਾਂਗੇ ਕਿ ਆਖਿਰ ਕੀ ਮਾਮਲਾ ਸੀ, ਕਿਹੜੀ ਸੰਸਥਾ ਸੀ, ਕਿੱਥੇ ਸੰਸਥਾ ਚੱਲਦੀ ਹੈ। ਬਾਈ ਜੀ, ਤੁਸੀਂ ਪਹਿਲਾਂ ਆਪਣੇ ਬਾਰੇ ਦੱਸ ਦਿਓ, ਕੀ ਨਾਮ ਹੈ ਤੁਹਾਡਾ, ਕਿੱਥੇ ਦੇ ਰਹਿਣ ਵਾਲੇ ਹੋ?
ਰਾਮ ਰਾਮ ਜੀ ਸਾਰਿਆਂ ਨੂੰ। ਮੇਰਾ ਨਾਮ ਸੰਦੀਪ ਸ਼ਰਮਾ ਜੀ, ਮੈਂ ਸਮਰਾਲੇ ਤੋਂ ਹਾਂ। ਐਕਚੁਅਲੀ ਮੈਨੂੰ ਇੱਥੇ ਫਾਊਂਡੇਸ਼ਨ ਦੇ ਵਿੱਚ ਐਜ਼ ਏ ਮੈਨੇਜਰ the post ਦਿੱਤੀ ਗਈ।
ਕੀ ਨਾਮ ਸੀ ਸੰਸਥਾ ਦਾ?
ਸ਼ੈਲੇਸ਼ ਫਾਊਂਡੇਸ਼ਨ ਦੇ ਨਾਂ ਤੋਂ ਇਹ ਔਰ ਸ਼ੈਲਜਾ ਸ਼ਰਮਾ ਇਹਨਾਂ ਦੇ ਚੇਅਰਮੈਨ ਨੇ। ਠੀਕ ਹੈ ਸਰ।
ਤੇ ਕੀ ਕੰਮ ਕਰਦੇ ਸੀ, ਇਹ ਕਦੋਂ ਤੋਂ ਚੱਲੀ ਹੈ ਸੰਸਥਾ?
ਇਹ ਸਰ ਤਕਰੀਬਨ ਜਨਵਰੀ ਦੇ ਫਸਟ ਸਟਾਰਟ ਦੇ ਵਿੱਚ ਹੋਈ ਸੀ ਇਹ ਫਾਊਂਡੇਸ਼ਨ, ਜਿਸ ਨੂੰ ਇੱਕ ਤਿਆਰ ਕਰਨ ਵਾਸਤੇ ਮੈਨੂੰ ਐਜ਼ ਏ ਮੈਨੇਜਰ the post ਮਿਲੀ ਸੀ। ਔਰ ਹੋਇਆ ਵੀ ਸਰ ਘਰ ਘਰ ਜਾ ਕੇ ਅਸੀਂ ਪਿੰਡ ਪਿੰਡ ਜਾ ਕੇ ਲੜਕੀਆਂ ਨਾਲ, ਲੜਕਿਆਂ ਦੇ ਮਾਪਿਆਂ ਨਾਲ, ਉਹਨਾਂ ਨਾਲ ਪ੍ਰੋਮਿਸ ਕੀਤੇ ਸੀ ਤੁਹਾਨੂੰ ਫ੍ਰੀ ਦੇ ਵਿੱਚ ਬੱਚਿਆਂ ਨੂੰ ਅਸੀਂ ਸਿਖਾਵਾਂਗੇ ਸਾਰਾ। ਤੇ ਮੇਰੇ ਨਾਲ ਮੇਰੇ ਵਾਈਫ ਸੀਗੇ ਜੋ ਹੈੱਡ ਟੀਚਰ ਦੀ ਇਹਨਾਂ ਨੇ ਪੋਸਟ ਦਿੱਤੀ ਸੀ ਉਹਨਾਂ ਨੂੰ। ਠੀਕ ਹੈ ਜੀ। ਔਰ ਤਕਰੀਬਨ ਸਰ ਮਹੀਨੇ ਕੁ ਬਾਅਦ ਉਹਨਾਂ ਦਾ ਇੱਕ ਲਾਲਚ ਵੱਧ ਵੱਧ ਗਿਆ, ਕਿਉਂਕਿ ਗੈਦਰਿੰਗ ਸੌ ਪਲੱਸ ਹੋ ਗਈ ਔਰ ਸੌ ਪਲੱਸ ਗੈਦਰਿੰਗ ਹੋਣ ਦੇ ਨਾਲ ਉਹਨਾਂ ਨੂੰ ਇਹ ਹੋ ਗਿਆ ਸ਼ਾਇਦ ਅਸੀਂ ਫੀਸਾਂ ਰੱਖ ਲਈਏ। ਫੀਸਾਂ ਰੱਖਣ ਦਾ ਕਾਰਨ ਮੇਰਾ ਵਿਰੋਧ ਸੀ ਸਰ ਉਸ ਦੇ ਵਿੱਚ। ਇਹਨਾਂ ਨੇ ਸਾਨੂੰ ਵੀਹ ਬਾਈ ਦਿਨਾਂ ਦੇ ਵਿੱਚ ਬਾਅਦ ਸਰ ਜਵਾਬ ਦੇ ਦਿੱਤਾ ਕਿ ਤੁਸੀਂ ਹਲੇ ਰੈਸਟ ਕਰੋ। ਘਰ ਪ੍ਰੋਪਰ ਜਵਾਬ ਨਹੀਂ ਦਿੱਤਾ, ਉਹ ਕਹਿੰਦੇ ਵੀ ਰੈਸਟ ਕਰੋ, ਤੁਹਾਨੂੰ ਬੁਲਾਵਾਂਗੇ। ਚਲੋ ਸਰ, ਅਸੀਂ ਪੰਦਰਾਂ ਦਿਨ ਵੇਟ ਕੀਤੀ। ਪੰਦਰਾਂ ਦਿਨ ਬਾਅਦ ਫਿਰ ਇਹਨਾਂ ਨੇ ਬੁਲਾਇਆ, ਕਿਉਂਕਿ ਹੋਰ ਟੀਚਰਸ ਵਗੈਰਾ ਤੋਂ ਸੰਭ ਸੰਭਾਲਿਆ ਨਹੀਂ ਸੀ ਗਿਆ। ਜਦੋਂ ਸਰ ਅਸੀਂ ਦੁਬਾਰਾ ਆਏ ਤਾਂ ਮੈਨੂੰ ਸੁਣਨ ਚ ਆਇਆ ਕਿ ਮੈਮ ਉਹਨੇ ਫੀਸ ਵਗੈਰਾ ਫੇਰ ਲਗਾ ਰਹੇ ਨੇ ਔਰ ਲੜਕੀਆਂ, ਇੱਕ ਮੈਮ ਆਪਣੇ ਪੰਚ ਮੈਮ ਨੇ ਉੱਥੇ ਦੀ, ਔਰ ਉਹਨਾਂ ਨੇ ਸਾਰਿਆਂ ਨੇ ਮੇਰੇ ਮੇਰਾ ਉਹ ਕੀਤਾ ਕਿ ਤੁਸੀਂ ਸਾਨੂੰ ਫ੍ਰੀ ਕਿਹਾ ਸੀ, ਪ੍ਰੋਮਿਸ ਕੀਤੇ ਸੀ, ਲੇਕਿਨ ਤੁਸੀਂ ਫ੍ਰੀ ਨਹੀਂ ਕਰ ਰਹੇ, ਫੀਸਾਂ ਕਿਉਂ ਲਗਾ ਰਹੇ ਹੋ? ਚਲੋ ਮੈਂ ਲੜਕੀਆਂ ਦਾ ਸਰ ਸਾਥ ਦਿੱਤਾ ਉਸ ਮਾਮਲੇ ਦੇ ਵਿੱਚ, ਅਸੀਂ ਨੇ ਮੈਡਮ ਦਾ ਵਿਰੋਧ ਕੀਤਾ, ਜਿਸ ਦੇ ਚੱਕਰ 'ਚ ਮੈਮ ਨੇ ਮੈਨੂੰ ਜੌਬ ਤੋਂ ਜਵਾਬ ਦੇ ਦਿੱਤਾ। ਔਰ ਸਰ ਜਿਸ ਦਿਨ ਮੈਂ ਉੱਥੋਂ ਆਇਆ, ਕੁਦਰਤੀ ਸਰ ਮੇਰੇ ਹੱਥ ਕੁਝ ਐਗਰੀਮੈਂਟ ਕੁਝ ਲੱਗੇ ਜਿਹੜੇ ਕਿ ਇਹਨਾਂ ਨੇ ਜਾਲੀ ਬਣਾਏ ਹੋਏ ਸੀ। ਔਰ ਜਿਹੜਾ ਇਹਨਾਂ ਨੇ ਐਸਐਸਜੇਐਮ ਇੱਕ ਕੰਪਨੀ ਹੈ ਜਿਹਦੇ ਨਾਲ ਇਹਨਾਂ ਨੇ ਕੰਟਰੈਕਟ ਜ਼ਿਲ੍ਹਾ ਦਾ ਕੀਤਾ ਹੋਇਆ ਕਿ ਅਸੀਂ ਇਹਨਾਂ ਨੂੰ ਪੜ੍ਹਾਵਾਂਗੇ, ਉੱਪਰ ਖਰਚਾ ਦਿੰਦੇ ਨੇ ਉਹ, ਸਰ ਉਸ ਦੇ ਵਿੱਚ ਵੀ ਮੇਰੇ ਸਾਈਨ ਹੋਏ ਹੋਏ ਸੀ ਐਜ਼ ਏ ਗਵਾਹ, ਜੋ ਕਿ ਮੈਂ ਨਹੀਂ ਕੀਤੇ। ਹਾਂ, ਉਹ ਐਫੀਡੇਵਿਟ ਜ਼ਰੂਰ ਇਹਨਾਂ ਨੇ ਇੱਥੋਂ ਖਰੀਦਿਆ ਸੀ।
ਨਹੀਂ, ਜਿਹੜੀ ਇਹ ਕੰਪਨੀ ਸੀ, ਸੰਸਥਾ ਸੀ, ਕਿੱਥੋਂ ਦੀ ਕੰਪਨੀ ਸੀ, ਸੰਸਥਾ ਜਾਂ ਕੀ ਸੀ?
ਇਹ ਸਰ ਜੋ ਮੋਦੀ ਦੇ ਜਿਹੜੇ ਸਵੱਛ ਜਾਗਰੂਕਤਾ ਮਿਸ਼ਨ ਚਲਾਏ ਹੋਏ ਨੇ, ਉਹਨਾਂ ਦਾ ਉਹਨਾਂ ਨੇ ਪ੍ਰੋਜੈਕਟ ਲਿਆ ਹੋਇਆ ਦਿੱਲੀ ਵਾਲਿਆਂ ਨੇ,
ਜਾਣੀ ਕਿ ਕੇਂਦਰ ਸਰਕਾਰ ਦਾ ਪ੍ਰੋਜੈਕਟ ਹੈ, ਇੱਕ ਸੰਸਥਾ ਚਲਾਉਂਦੀ ਆ, ਉਹਨਾਂ ਨੇ ਅੱਗੇ ਇਹਨਾਂ ਨੂੰ ਦਿੱਤਾ ਹੋਇਆ।
ਉਹਨਾਂ ਨੇ ਅੱਗੇ ਇਹਨਾਂ ਨੂੰ ਜ਼ਿਲ੍ਹੇ ਦੇ ਤੌਰ ਤੇ ਦਿੱਤਾ ਹੋਇਆ ਸਰ, ਕੋਆਰਡੀਨੇਟਰ ਦੇ ਤੌਰ ਤੇ, ਔਰ ਉਹ ਖਰਚਾ ਵੀ ਦਿੰਦੇ ਨੇ ਸਰ ਇਸ ਚੀਜ਼ ਦਾ, ਜੋ ਕਿ ਕਿਸੇ ਨੂੰ ਇਹ ਦੱਸਦੇ ਨਹੀਂ। ਔਰ ਫ੍ਰੀ ਦਾ ਕਹਿਣ ਤੋਂ ਬਾਅਦ ਸਰ ਇਹ ਬਿਜ਼ਨਸ ਕਰਨ ਲੱਗ ਗਏ ਉਸ ਚੀਜ਼ ਦਾ। ਸਾਡੇ ਮੇਰੇ ਵੱਲੋਂ ਵਿਰੋਧ ਕੀਤਾ ਗਿਆ ਸਰ, ਲੜਕੀਆਂ ਨੂੰ ਵੀ ਕਿਹਾ ਗਿਆ, ਲੇਕਿਨ ਹੁੰਦਾ ਕੀ ਹੈ ਸਰ, ਗਰੀਬ ਬੰਦੇ ਨੂੰ ਲੱਤ ਮਾਰ ਦਿੱਤੀ ਜਾਂਦੀ ਹੈ। ਤਾਂ ਸਾਨੂੰ ਜਵਾਬ ਦੇ ਦਿੱਤਾ ਇਹਨਾਂ ਨੇ ਜੌਬ ਤੋਂ। ਜਿਸ ਟਾਈਮ ਅਸੀਂ ਆਏ ਸੀ, ਮੈਂ ਪ੍ਰੋਪਰ ਵਧੀਆ ਅਸੀਂ ਜੌਬ ਕਰ ਰਹੇ ਸੀ ਆਪਣੀ, ਉਸ ਨੂੰ ਜਵਾਬ ਦੇ ਕੇ ਸਾਰਾ ਛੱਡ ਕੇ ਅਸੀਂ ਆਏ ਸੀ। ਸਾਡਾ ਤਾਂ ਇਹਨਾਂ ਨੇ ਸਾਰਾ ਘਰ ਖਰਾਬ ਕਰ ਛੱਡਿਆ ਜੀ। ਚਲੋ ਮੇਰੇ ਪੈਰਾਂ ਥੱਲੋਂ ਉਦੋਂ ਜ਼ਮੀਨ ਨਿਕਲੀ ਜੀ ਜਦੋਂ ਮੈਂ ਇਹਨਾਂ ਦੇ ਐਗਰੀਮੈਂਟ ਦੇਖੇ ਸਰ। ਉਹ ਐਗਰੀਮੈਂਟ ਐਸਐਸਜੇਐਮ ਵਾਲਾ ਲੁਧਿਆਣੇ ਦੇ ਵਿੱਚ ਹੀ ਖਰੀਦਿਆ ਗਿਆ, ਲੁਧਿਆਣੇ ਦੇ ਵਿੱਚ ਹੀ ਪ੍ਰਿੰਟ ਹੋਇਆ, ਅਟੈਸਟਡ ਵੀ ਲੁਧਿਆਣੇ ਦੇ ਵਿੱਚ ਹੋਇਆ ਔਰ ਸਾਈਨ ਵੀ ਲੁਧਿਆਣੇ ਦੇ ਵਿੱਚ ਹੋ ਗਏ। ਕਹਿਣ ਦਾ ਮਤਲਬ ਇਸ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਔਰ ਸਭ ਤੋਂ ਵੱਡੀ ਗੱਲ ਸਰ, ਉਸ ਦੇ ਵਿੱਚ ਗਵਾਹ ਦੇ ਤੌਰ ਤੇ ਮੇਰੇ ਸਾਈਨ ਨੇ, ਜੋ ਕਿ ਮੈਂ ਨਹੀਂ ਕੀਤੇ, ਉਹ ਮੇਰੇ ਡੁਪਲੀ ਮੈਂ ਨਹੀਂ ਕੀਤੇ ਸਰ, ਡੁਪਲੀਕੇਟ ਸਾਈਨ ਨੇ ਜੀ।
ਅੱਛਾ, ਉਹ ਸਾਈਨ ਤੁਸੀਂ ਕੀਤੇ ਨਹੀਂ, ਕਿਸੇ ਨੇ ਆਪੇ?
ਔਰ ਦੂਸਰੀ ਗੱਲ ਸਰ, ਜਿਹੜਾ ਇਹਨਾਂ ਨੇ ਸੈਂਟਰ ਬਣਾਇਆ ਹੋਇਆ ਸਰ, ਉਹ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਆ, ਜਦ ਕਿ ਕਮਰਸ਼ੀਅਲ ਦੇ ਵਿੱਚ ਚਾਹੀਦਾ। ਠੀਕ ਹੈ, ਮੈਂ ਕਈ ਵਾਰ ਇਹਨਾਂ ਨੂੰ ਵਿਰੋਧ ਕੀਤਾ ਇਸ ਚੀਜ਼ ਦਾ ਕਿ ਕੱਲ੍ਹ ਨੂੰ ਹਲੇ ਆਪਣਾ ਰਜਿਸਟਰ ਨੰਬਰ ਨਹੀਂ ਆਇਆ ਸਰ ਫਾਊਂਡੇਸ਼ਨ ਦਾ, ਔਰ ਰਜਿਸਟਰ ਨੰਬਰ ਆ ਕੇ ਆਏ ਬਿਨਾਂ ਆਪਾਂ ਕੰਮ ਨਹੀਂ ਕਰ ਸਕਦੇ। ਉਸ ਚੀਜ਼ 'ਚ ਜਵਾਬ ਦੇਣੇ ਪੈਂਦੇ ਨੇ, ਖਰਚੇ ਕਿੱਥੋਂ ਆ ਰਹੇ ਨੇ ਸਰ, ਫੰਡਿੰਗ ਕਿੱਥੋਂ ਆ ਰਹੀ ਹੈ ਸਰ। ਇਹਨਾਂ ਦੀ ਫੈਕਟਰੀ ਹੈ ਸਰ, ਉੱਥੋਂ ਇਹਨਾਂ ਦੇ ਹਸਬੰਡ ਨੇ ਜਿਹੜੇ ਇਹਨਾਂ ਨੂੰ ਖਰਚਾ ਭੇਜਦੇ ਨੇ ਐਜ਼ ਏ ਕੈਸ਼, ਉਹ ਕੈਸ਼ ਕੰਮ ਕਰ ਰਹੇ ਨੇ ਸਾਰਾ। ਇਹਨਾਂ ਕੁਝ ਇਹੀ ਸਾਰੀਆਂ ਗੱਲਾਂ ਤੇ ਸੈਂਟਰ ਦਾ ਸਰ ਇੱਕ ਜੋ ਓਰੀਜਨਲ ਐਗਰੀਮੈਂਟ ਹੋਇਆ ਕਿਰਾਏਨਾਮਾ, ਉਹ ਸਰ ਐਜ਼ ਦਸ ਹਜ਼ਾਰ ਰੁਪਏ ਦੇ ਵਿੱਚ ਹੋਇਆ, ਜੋ ਕਿ ਕੰਪਨੀ ਨੇ ਉੱਪਰੋਂ ਇਹਨਾਂ ਨੂੰ ਭੇਜਣਾ, ਪੇ ਕਰਨਾ। ਲੇਕਿਨ ਇਹਨਾਂ ਨੇ ਚਾਰ ਸੌ ਵੀਹ ਕਰਕੇ ਆਪਣੇ ਇੱਕ ਨੌਕਰ ਦੇ ਨਾਂ ਤੇ ਐਗਰੀਮੈਂਟ ਤਿਆਰ ਕਰਵਾਇਆ, ਉਸ ਨੂੰ ਮਾਲਕ ਬਣਾ ਕੇ ਆਪ ਉਸਦੇ ਕਿਰਾਏਦਾਰ ਬਣ ਕੇ ਸਰ ਤੀਹ ਹਜ਼ਾਰ ਦਾ ਕਿਰਾਏਨਾਮਾ ਚਾਰ ਸੌ ਵੀਹ ਤੇ ਤਿਆਰ ਕਰਵਾਇਆ। ਉਹਦਾ ਵੀ ਮੈਂ ਵਿਰੋਧ ਕੀਤਾ। ਮੈਂ ਕਿਹਾ ਗਲਤ ਗੱਲਾਂ ਤਾਂ ਮੇਰੇ ਵੱਲ ਇਹ ਹੋਣੀਆਂ ਨਹੀਂ ਚਾਹੀਦੀਆਂ, ਕਿਉਂਕਿ ਮੇਰੀ ਜ਼ਿੰਮੇਵਾਰੀ ਵੀ ਬਣਦੀ ਆ। ਇੱਕ ਅਗਰ ਗਵਰਨਮੈਂਟ ਕੋਈ ਗੱਲ ਆਪਾਂ ਗਲਤ ਕਰਦੇ ਹਾਂ ਤਾਂ ਐਜ਼ ਏ ਮੈਨੇਜਰ ਉਹਨੂੰ ਵੀ ਪੁੱਛਿਆ ਜਾਂਦਾ। ਤੇ ਮੇਰਾ ਵਿਰੋਧ ਕਰਨ ਕਰਕੇ ਮੈਨੂੰ ਜਵਾਬ ਦੇ ਦਿੱਤਾ ਗਿਆ। ਤੋਂ
ਨਹੀਂ, ਹੁਣ ਤੁਹਾਡੀ ਮੰਗ ਕੀ ਆ? ਤੁਹਾਡਾ ਵਿਰੋਧ ਇਹੀ ਹੈ ਕਿ ਮੈਨੂੰ ਨੌਕਰੀ ਤੋਂ ਜਵਾਬ ਦਿੱਤਾ ਜਾਂ ਇਹਨਾਂ ਨੇ ਕੋਈ ਗਲਤ ਕੰਮ ਕੀਤਾ ਹੈ?
ਸਰ ਸਰ ਨੌਕਰੀ ਤੋਂ ਜਵਾਬ ਤਾਂ ਦਿੱਤੇ ਦਿੱਤਾ, ਸਾਡੀ ਪੇ ਵੀ ਨਹੀਂ ਹਲੇ ਦਿੱਤੀ। ਸਿਰਫ ਇੱਕ ਵਾਰ ਫਸਟ ਟਾਈਮ ਇਹਨਾਂ ਨੇ ਵੀਹ ਹਜ਼ਾਰ ਰੁਪਏ ਗੂਗਲ ਪੇ ਸਾਨੂੰ ਇਨ ਐਡਵਾਂਸ ਦਿੱਤਾ ਸੀ, ਪੱਚੀ ਹਜ਼ਾਰ ਮੇਰੀ ਸੈਲਰੀ ਸੀ, ਵੀਹ ਹਜ਼ਾਰ ਮੇਰੇ ਵਾਈਫ ਦੀ ਸੈਲਰੀ ਸੀ, ਠੀਕ ਹੈ ਜੀ। ਇਹਨਾਂ ਨੇ ਪੱਚੀ ਵੀਹ ਹਜ਼ਾਰ ਰੁਪਏ ਸਾਨੂੰ ਐਜ਼ ਏ ਗੂਗਲ ਦਾ ਮੇਰੇ ਕੋਲ ਪ੍ਰੂਫ ਹੈਗਾ, ਵੀਹ ਹਜ਼ਾਰ ਰੁਪਏ ਐਜ਼ ਏ ਗੂਗਲ ਇਹਨਾਂ ਨੇ ਦੇ ਦਿੱਤਾ। ਲੇਕਿਨ ਉਸ ਤੋਂ ਬਾਅਦ ਕੋਈ ਸਾਨੂੰ ਪੇਮੈਂਟ ਕੁਛ ਨਹੀਂ। ਇੱਕ ਆਲਰੇਡੀ ਜਿਵੇਂ ਤੇਲ ਖਰਚਾ ਹੁੰਦਾ ਆਉਣ ਜਾਣ ਦਾ, ਉਹ ਦੇ ਦਿੰਦੇ ਸੀ, ਬਰਖਾ ਦਿੰਦੇ ਸੀ, ਕੋਈ ਗੱਲ ਨਹੀਂ, ਫੰਡ ਆਉਂਦਾ ਕਿਸੇ ਪਾਸੋਂ ਦਿੰਦੇ ਤੁਹਾਨੂੰ। ਅਸੀਂ ਕੀ ਸੋਚਿਆ ਸੀ, ਚਲੋ ਇੱਕ ਮਿਹਨਤ ਕਰ ਰਹੇ ਹਾਂ, ਇੱਕ ਬੱਚਾ ਫਾਊਂਡੇਸ਼ਨ।
ਤੁਸੀਂ ਕਦੇ ਇਹਨਾਂ ਤੋਂ ਪੁੱਛਿਆ ਨਹੀਂ ਵੀ ਫੰਡ ਆਊਗਾ ਕਿੱਥੋਂ?
ਸਰ, ਬਹੁਤ ਵਾਰ ਪੁੱਛਿਆ ਸਰ। ਇਹ ਫੰਡਿੰਗ ਦੇ ਚੱਕਰ 'ਚ ਹੁਣ ਇਹ ਕਿੱਦਾਂ ਕਰਦੇ ਨੇ, ਇੱਕ ਸਪੋਜ਼ ਕਰੋ ਬ- ਬੱਚੀਆਂ ਸਿੱਖ ਰਹੀਆਂ ਨੇ ਮੁਹੱਲੇ 'ਚ ਯਾਰ, ਉਦੋਂ ਬੁਟੀਕ ਵਗੈਰਾ ਸੂਟ ਪਕੜਨ ਲੱਗ ਗਏ, ਉਹ ਬੱਚਿਆਂ ਨੂੰ ਸੀਨ ਵਾਸਤੇ ਦੇ ਦਿੰਦੇ ਨੇ, ਲੇਕਿਨ ਬਾਹਰ ਤੋਂ ਪੇਮੈਂਟ ਲੈ ਲੈਂਦੇ ਨੇ।
ਹੂੰ ਹੂੰ
ਇਹ ਗਲਤ ਕੰਮ ਹੈ ਜੀ। ਠੀਕ ਹੈ ਸਰ, ਉਹਨਾਂ ਕੋਲ ਵੀ ਤਕਰੀਬਨ ਚਾਰ ਸੌ ਦਾ ਇਹ ਆਰਡਰ ਲੈ ਕੇ ਆਏ ਨੇ।
ਹੂੰ
ਠੀਕ ਹੈ ਸਰ, ਸੈਂਪਲ ਸੈਂਪਲਿੰਗ ਵਗੈਰਾ ਸਾਰੀ ਮੈਂ ਹੀ ਇਕੱਠੀ ਕਰਦਾ ਸੀ ਉੱਥੇ, ਲੇਕਿਨ ਮੇਰੇ ਵੱਲੋਂ ਬਾਰ-ਬਾਰ ਚੇਤਾਵਨੀ ਦਿੰਦੇ ਹੋਏ ਕਿ ਮੈਮ, ਆਪਾਂ ਇਹ ਕੰਮ ਗਲਤ ਕਰ ਰਹੇ ਹਾਂ, ਠੀਕ ਹੈ ਜੀ, ਇਦਾਂ ਆਰਡਰ ਪਕੜ ਕੇ ਆਪਾਂ ਕਰਾਂਗੇ ਕੀ? ਜਦ ਕਿ ਆਪਾਂ ਅਗਰ ਕਿਸੇ ਨੇ ਇੰਨੀ ਕੁ ਵੀ ਅਗਰ ਕੰਪਲੇਂਟ ਦੇ ਦਿੱਤੀ ਕਿ ਇਹਨਾਂ ਕੋਲ ਰਜਿਸਟਰਡ ਨੰਬਰ ਨਹੀਂ ਹੈ, ਠੀਕ ਹੈ, ਇਹ ਇਦਾਂ ਵਰਕਿੰਗ ਨਹੀਂ ਕਰ ਸਕਦੇ। ਫਾਊਂਡੇਸ਼ਨ ਦੀ ਆੜ ਦੇ ਵਿੱਚ ਇੱਕ ਬਿਜ਼ਨਸ ਚੱਲ ਰਿਹਾ ਸਰ, ਔਰ ਉਸ ਨੂੰ ਇਹ ਨਾਮ ਵੀ ਦੇ ਰਹੇ। ਇਹਨਾਂ ਨੇ ਕਈ ਵਾਰ ਆਪਣੇ ਉਹਦੇ ਵਿੱਚ ਇੰਟਰਵਿਊ ਦੇ ਵਿੱਚ ਮੈਮ ਨੇ ਬੋਲਿਆ ਕਿ ਵਿਸ਼ਿਸ਼ਟ ਇੰਪੈਰਲ, ਤੇ ਆਪਾਂ ਵਿਸ਼ਿਸ਼ਟ ਇੰਪੈਰਲ ਬਣਾ ਦਾਂਗੇ, ਫਾਊਂਡੇਸ਼ਨ ਤੋਂ ਆਪਾਂ ਇੰਸਟੀਚਿਊਟ ਅਲੱਗ ਕਰ ਦਿਆਂਗੇ।
ਹੂੰ
ਹੁਣ ਇਹ ਪਿੱਛੇ ਜੇ ਇਹ ਸਲੂਨ ਬਣਾ ਰਹੇ ਨੇ, ਇਹਨਾਂ ਨੇ ਬਿਊਟੀਸ਼ੀਅਨ ਦਾ ਸਲੂਨ ਬਣਾਤਾ ਔਰ ਜੋ ਬਿਊਟੀਕ ਹੈ, ਸਿਲਾਈ ਸੈਂਟਰ ਹੈ, ਉਹਦਾ ਵਿਸ਼ਿਸ਼ਟ ਇੰਪੈਰਲ ਬਣਾਤਾ। ਲੇਕਿਨ ਮੇਰਾ ਵਿਰੋਧ ਇਹ ਕੀਤਾ ਗਿਆ, ਮੈਮ, ਜੋ ਤੁਸੀਂ ਨਾਮ ਲੈ ਰਹੇ ਹੋ ਉਹ ਰਜਿਸਟਰ ਨਹੀਂ ਹੈਗੀਆਂ, ਪਹਿਲੇ ਉਹਨਾਂ ਦਾ ਨੰਬਰ ਲੈ ਲਓ, ਰਜਿਸਟਰ ਲੈ ਲਓ, ਉਸ ਤੋਂ ਬਾਅਦ ਆਪਾਂ ਕਰ ਸਕਦੇ ਹਾਂ, ਇਸ ਚੀਜ਼ ਨੂੰ ਸੈਪਰੇਟ ਕਰ ਸਕਦੇ ਹਾਂ, ਲੇਕਿਨ ਆਪਾਂ ਇੱਕ ਫਾਊਂਡੇਸ਼ਨ ਦੇ ਵਿੱਚ ਨਹੀਂ ਕਰ ਸਕਦੇ। ਠੀਕ ਹੈ ਸਰ।
ਨਹੀਂ, ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਸੀ, ਬੱਚਿਆਂ ਲੜਕੀਆਂ ਨੇ, ਉਹਨਾਂ ਨੂੰ ਕੀ ਕਹਿੰਦੇ ਸੀ ਵੀ ਕੀ ਕਿੰਨੇ ਦੇਰ ਦਾ ਕੋਰਸ ਹੈ, ਕਿੰਨੇ?
ਸਰ, ਉਹਨਾਂ ਨੂੰ ਤਾਂ ਸਰ ਇਹਨਾਂ ਨੇ ਇੱਕ ਇੱਕ ਸਾਲ ਦਾ ਕਿਹਾ ਸੀਗਾ, ਅਸੀਂ ਇੱਕ ਸਾਲ ਛੱਡਦੇ ਨਹੀਂ, ਇਹ ਤਿੰਨ ਮਹੀਨੇ, ਛੇ ਮਹੀਨੇ, ਫਿਰ ਛੇ ਮਹੀਨੇ ਦਾ ਬੈਚ ਲਗਾਵਾਂਗੇ ਅਸੀਂ ਸਾਲ ਸਾਲ ਦੇ। ਪਹਿਲੇ ਤਿੰਨ ਮਹੀਨੇ ਬੇਸਿਕ ਦਾ ਕੋਰਸ ਕਰਾਂਗੇ ਅਸੀਂ, ਫ੍ਰੀ ਦਾ ਕਰਾਂਗੇ। ਫਿਰ ਉਹਨਾਂ ਨੂੰ ਅੱਗੇ ਅਸੀਂ ਅ, ਕਢਾਈ ਵਗੈਰਾ, ਬੁਟੀਕ ਵਗੈਰਾ, ਪੇਂਟ ਵਗੈਰਾ, ਸੂਟ ਵਗੈਰਾ, ਬੁਟੀਕ ਦੇ ਜਿੰਨੇ ਕੋਰਸਸ ਹੈਗੇ ਨੇ, ਉਹ ਸਾਰੇ ਅਸੀਂ ਫ੍ਰੀ ਆਫ ਕੋਸਟ ਕਰਾਂਗੇ ਔਰ ਇੱਕ ਸੂਈ ਤੱਕ, ਕੱਪੜਾ ਤਾਂ ਛੱਡੋ, ਸੂਈ ਤੱਕ ਵੀ ਖਰੀਦਣ ਦੀ ਜ਼ਰੂਰਤ ਨਹੀਂ, ਸਾਰੀ ਲੜਕੀਆਂ ਨੂੰ ਅਸੀਂ ਪ੍ਰੋਵਾਈਡ ਕਰਵਾਵਾਂਗੇ। ਇਹ ਸਾਰੇ ਬੋਲ ਨੇ ਉਸ ਦਾ ਚੀਜ਼ ਦਾ ਮੈਂ ਗਵਾਹ ਹਾਂ। ਉਹਨਾਂ ਦੇ ਜੋ ਸੋਸ਼ਲ ਮੀਡੀਆ ਦੇ ਉੱਤੇ ਉਹਨੇ ਵੀਡੀਓ ਵਗੈਰਾ ਪਾਈਆਂ ਹੋਈਆਂ ਨੇ, ਉਹ ਵੀ ਗਵਾਹ ਨੇ, ਮੈਂ ਤੁਹਾਨੂੰ ਦੇ ਦਿੰਦਾ ਸਰ। ਆ ਪਿੱਛੇ ਜਿਹੇ ਉਹਨੇ ਵੂਮਨ ਡੇ ਬਣਾਇਆ ਸੀਗਾ, ਲੋਹੜੀ ਦੇ ਟਾਈਮ ਵੀ ਇਹਨਾਂ ਨੇ ਕਿਹਾ, ਕਈ ਫੰਕਸ਼ਨ ਇਹਨਾਂ ਨੇ ਕੀਤੇ ਨੇ ਔਰ ਮੀਡੀਆ ਦੇ ਵਿੱਚ ਬਹੁਤ ਕਵਰੇਜ ਦਿੱਤੀ ਹੈ। ਇਹੀ ਬਾਰ-ਬਾਰ ਕਿਹਾ ਕਿ ਫ੍ਰੀ ਕਰਾਂਗੇ, ਲੇਕਿਨ ਅੰਦਰ ਖਾਤੇ ਜਦੋਂ ਅਸੀਂ ਕਹਿ ਦਿੰਦੇ ਅਸੀਂ ਫੀਸ ਰੱਖਾਂਗੇ, ਉਹ ਲੜਕੀਆਂ ਨੇ ਕਈ ਸਵਾਲ ਪੁੱਛੇ। ਮੇਰਾ ਤਾਂ ਸਰ ਇੱਕ ਇਹ ਸਮਝ ਲਓ ਵੀ ਮਰਨ ਸੀ, ਕਿਉਂਕਿ ਉਨ- ਉਹਨਾਂ ਦੀ ਮੈਨੂੰ ਨਹੀਂ ਪਤਾ ਸਰ ਵੈਲਿਊ ਹੈ ਜਾਂ ਨਹੀਂ ਹੈ, ਲੇਕਿਨ ਮੇਰੀ ਜ਼ੁਬਾਨ ਦੀ ਵੈਲਿਊ ਬਹੁਤ ਹੈ।
ਹੂੰ
ਠੀਕ ਹੈ ਜੀ, ਮੈਂ ਇਹ ਚੀਜ਼ ਮੈਂ ਸਮਝਦਾ।
ਹੁਣ ਤੁਸੀਂ ਮੰਗ ਮੰਗ ਕੀ ਕਰਦੇ ਹੋ ਤੁਸੀਂ?
ਸਰ, ਮੰਗ ਇਹੀ ਹੈ ਕਿ ਇੱਕ ਤਾਂ ਸਾਡਾ ਜਿਹੜਾ ਹੱਕ ਆ, ਸਾਨੂੰ ਤਾਂ ਇਹਨਾਂ ਨੇ ਘਰ ਤੋਂ ਵਿਹਲੇ ਕਰਤਾ ਜੀ। ਇੱਕ ਵਾਰ ਜਦੋਂ ਜੌਬ ਜਾਂਦੀ ਹੈ ਤਾਂ ਛੇ ਮਹੀਨੇ ਘਰ ਹਿਲ ਜਾਂਦਾ। ਠੀਕ ਹੈ ਸਰ, ਅਸੀਂ ਮੀਆਂ ਬੀਵੀ ਦੋਨੋਂ ਘਰੇ ਬੈਠੇ ਹਾਂ ਜੀ। ਹੁਣ ਮੈਂ ਰੈਂਟ ਤੇ ਹਾਂ ਸਰ, ਮੇਰਾ ਖਰਚਾ ਘਰ ਦਾ ਕਿੱਥੋਂ ਨਿਕਲਣਾ? ਪੇ ਇਹਨਾਂ ਨੇ ਨਹੀਂ ਸਾਡੀ ਦਿੱਤੀ ਇਸੇ ਚੱਕਰ ਦੇ ਵਿੱਚ, ਵਿਰੋਧ ਦੇ ਵਿੱਚ। ਮੈਂ ਚਾਹੁੰਦਾ ਇੱਕ ਤਾਂ ਸਰ ਸਾਡਾ ਇਹ ਸਾਡਾ ਹੱਕ ਸਾਨੂੰ ਦਵਾਇਆ ਜਾਵੇ, ਦੂਸਰਾ ਇਹਨਾਂ ਦੇ ਉੱਪਰ ਸਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮੈਂ ਸਰ ਆਹ ਡਾਕੂਮੈਂਟ ਤੁਹਾਨੂੰ ਨਾਲ ਸ਼ੋਅ ਕਰ ਰਿਹਾ, ਜੋ ਇਹਨਾਂ ਦੇ ਜਾਲੀ ਐਗਰੀਮੈਂਟ ਵਗੈਰਾ ਨੇ। ਇਹ ਸਾਰੀ ਕੰਪਲੇਂਟ ਆ ਸਰ, ਜਿਹੜੀ ਮੈਂ ਅ, ਇੱਕ ਸੀਐਮ ਪੋਸਟ ਸਾਹਿਬ ਦੇ ਪੋਰਟਲ ਤੇ ਪਾਈ ਆ ਔਰ ਡੀਜੀਪੀ ਪੰਜਾਬ ਜੀ ਨੂੰ ਪਾਈ ਆ ਔਰ ਸੀਪੀ ਲੁਧਿਆਣਾ ਜੀ ਨੂੰ ਪਾਈ ਆ ਜੀ, ਆਨਲਾਈਨ ਪਾਈ ਆ ਸਰ ਮੈਂ ਇਹ ਸਰ, ਜਿਹੜਾ ਕਿ ਇਹਨਾਂ ਨੇ ਜਾਲੀ ਤਿਆਰ ਕਰਾਇਆ ਗਿਆ ਜੀ।
ਹੂੰ ਮਤਲਬ ਤੁਹਾਡਾ ਦੋਸ਼ ਇਹ ਹੈ ਕਿ ਇਹਦੇ ਉੱਤੇ ਜਿਹੜੇ ਸਾਈਨ
ਹਾਂਜੀ ਹਾਂ ਸਰ, ਇਹ ਇਹਦੇ ਤੇ ਸਰ ਅ, ਨੌ- ਨੌਕਰ ਦੇ ਨੌਕਰ ਨੂੰ ਮਾਲਕ ਬਣਾਇਆ ਗਿਆ, ਮਾਨ ਕੋਹਲੀ ਸਰ ਖੁਦ ਇਹ ਅ, ਕਿਰਾਏਦਾਰ ਬਣੇ ਹੋਏ ਨੇ।
ਇਹਦੇ ਉੱਤੇ ਕਿਰਾਏਦਾਰ ਮਾਨ ਕੋਹਲੀ।
ਠੀਕ ਹੈ ਜੀ, ਇੱਕ ਆ ਨਾਲ ਕੌਣ ਹੈ ਜੀ, ਮੈਨੂੰ ਪਤਾ ਨਹੀਂ ਗਵਾਹ ਕੌਣ ਹੈ ਜੀ। ਠੀਕ ਹੈ ਸਰ।
ਤੇ ਤੁਹਾਡੇ ਸਾਈਨ ਕਿੱਥੇ ਜਿਹੜੇ ਤੁਸੀਂ?
ਸਰ, ਉਹ ਦੂਸਰਾ ਜਿਹੜਾ ਇਹਨਾਂ ਦਾ ਐਸਆਈਜੀਐਮ ਵਾਲਾ ਐਗਰੀਮੈਂਟ ਹੈ, ਉਹ ਹੈਗਾ।
ਇਹ ਸਾਈਨ ਤੁਹਾਡੇ ਨਹੀਂ ਹੈਗੇ?
ਨਹੀਂ ਸਰ।
ਹੂੰ ਇਹਨਾਂ ਨੇ ਆਪ ਜਾਲੀ ਕਰ ਲਏ?
ਜੀ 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 ਇਹ ਕਹਿੰਦੇ ਨੇ ਮੈਂ ਇੰਜੀਨੀਅਰ ਹਾਂ, ਮੈਂ ਕੁਝ ਵੀ ਕਰ ਸਕਦੀ ਹਾਂ, ਹੱਥ ਦੀ ਬਹੁਤ ਸਾਫ਼ ਹੈ, ਇਹ ਹੈ ਉਹ। ਐਗਰੀਮੈਂਟ ਦੀ ਨੇ ਜਿਸ ਦੇ ਵਿੱਚ ਆ ਮੇਰੇ ਸਿਗਨੇਚਰ ਨੀਚੇ ਆ ਛੱਡੇ ਹੋਏ ਨੇ ਬਿਲਕੁਲ ਹੂਬਹੂ ਸਰ, ਲੇਕਿਨ ਇਹ ਇੱਥੇ ਫਰਕ ਆ ਗਿਆ ਕਿ ਇਹ ਜਿਹੜਾ ਐਸ ਹੈ ਜੀ, ਇਹ ਮੈਂ ਇਦਾਂ ਨਹੀਂ ਕਰਦਾ।
ਹੂੰ ਹੂੰ ਮਤਲਬ ਇਹ ਸਿਗਨੇਚਰ ਤੁਹਾਡੇ ਨਹੀਂ ਹੈਗੇ।
ਜੀ।
ਤੁਹਾਡਾ ਦੋਸ਼ ਹੈ ਕਿ ਇਹ ਸਾਈਨ ਤੁਸੀਂ ਨਹੀਂ ਕੀਤੇ ਤੇ ਫਿਰ ਫੰਡ ਕਿੱਥੋਂ ਤੁਸੀਂ ਕਹਿੰਦੇ ਹੋ?
ਨਹੀਂ ਸਰ। ਸਰ, ਇਹਨਾਂ ਦੇ ਤਕਰੀਬਨ ਬਹੁਤ ਵੱਡੇ ਲੀਡਰਾਂ ਦੇ ਨਾਲ ਕਹਿ ਲਓ, ਬੜੇ ਬੜੇ ਸਰਮਾਏਦਾਰਾਂ ਨਾਲ ਰਿਸ਼ਤੇਦਾਰੀਆਂ ਨੇ ਸਰ।
ਹੂੰ
ਉਹਨਾਂ ਦਾ ਜਿੰਨਾ ਵੀ ਫੰਡਿੰਗ ਆਉਂਦੀ ਹੈ ਸਰ, ਇਹ ਕਲੈਕਟ ਕਰਦੇ ਨੇ, ਕਲੈਕਟ ਕਰਕੇ ਸਰ ਉਸ ਨੂੰ ਇਹ ਦੋ ਨੰਬਰ ਦਾ ਇੱਕ ਨੰਬਰ ਦੇ ਵਿੱਚ ਕਰਨ ਦੇ ਵਿੱਚ ਲੱਗੇ ਹੋਏ ਨੇ।
ਯਾਨੀ ਕਿ ਬਲੈਕ ਮਨੀ ਨੂੰ ਵਾਈਟ ਸੰਸਥਾ ਦੀ ਆੜ ਦੇ ਵਿੱਚ ਕਰ ਦਿੰਦੇ ਆ।
ਹਾਂਜੀ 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 ਸਰ, ਉਹ ਤੁਸੀਂ ਇੱਥੋਂ ਹਿਸਾਬ ਲਗਾ ਲਓ, ਫਾਊਂਡੇਸ਼ਨ ਦਾ ਹਲੇ ਰਜਿਸਟਰ ਨੰਬਰ ਨਹੀਂ ਆਇਆ, ਫਾਊਂਡੇਸ਼ਨ ਦੀ ਹਲੇ ਕੋਈ ਤਿਆਰੀ ਫੁੱਲ ਨਹੀਂ ਹੈ, ਲੇਕਿਨ ਇਹ ਘੱਟੋ ਘੱਟ ਅੱਠ ਦਸ ਲੱਖ ਰੁਪਇਆ ਇਸ ਵਕਤ ਕੈਸ਼ ਲਗਾਇਆ ਹੋਇਆ ਇਹਨਾਂ ਨੇ, ਕਿੱਥੋਂ ਆਇਆ ਸਰ?
ਹੂੰ ਹੂੰ ਹੂੰ
ਔਰ ਉਹ ਡੇਢ ਮਹੀਨੇ ਦੇ ਅੰਦਰ ਅੰਦਰ ਸਰ, ਕਿੱਦਾਂ ਸਰ?
ਹੂੰ
ਇੱਕ ਚੰਗੀ ਸੰਸਥਾ ਜੋ ਕਹਿੰਦੇ ਅਸੀਂ ਫ੍ਰੀ ਕਰਾ ਰਹੇ ਹਾਂ, ਔਰ ਫ੍ਰੀ ਕਰਾਉਣ ਤੋਂ ਬਾਅਦ ਡੇਢ ਮਹੀਨੇ ਬਾਅਦ ਉਹ ਪੇਡ ਤੇ ਹੋ ਜਾਵੇ।
ਹੂੰ
ਠੀਕ ਹੈ ਸਰ, ਇਹਨਾਂ ਚੀਜ਼ਾਂ ਤੇ ਕੁਛ ਤਾਂ ਮੈਂ ਚਾਹੁੰਦਾ, ਮੈਂ ਮੈਂ ਕਹਿੰਦਾ ਸਰ ਸਰਕਾਰ ਨੂੰ ਕਿ ਇਸ ਦੀ ਇਨਕੁਆਇਰੀ ਕੀਤੀ ਜਾਵੇ ਸਰ, ਔਰ ਸਾਡਾ ਹੱਕ ਸਾਨੂੰ ਦਵਾਇਆ ਜਾਵੇ।
ਇਹ ਸਾਡੇ ਨਾਲ ਸੰਦੀਪ ਸ਼ਰਮਾ ਸੀ, ਇੱਕ N G O ਦੇ ਵਿੱਚ ਕੰਮ ਕਰਦੇ ਸੀ। ਕਹਿੰਦੇ ਜਿਹੜੀ ਬਲੈਕ ਮਨੀ ਆ ਉਹਨੂੰ ਵਾਈਟ ਕਰਨ ਦੇ ਲਈ ਬਹੁਤ ਸਾਰੇ ਲੋਕ ਨੇ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਬਣਾ ਦਿੰਦੇ ਨੇ। ਯਹੀ ਇਹ ਸੰਸਥਾ ਜਿੱਥੇ ਪਹਿਲਾਂ ਤਾਂ ਪਿੰਡਾਂ ਦੇ ਵਿੱਚ ਜਾਇਆ ਗਿਆ, ਗਰੀਬ ਪਰਿਵਾਰ ਦੀਆਂ ਕੁ ਲੜਕੀਆਂ ਨੂੰ ਕਿਹਾ ਗਿਆ ਕਿ ਤੁਹਾਨੂੰ ਕੋਰਸ ਆ ਜਿਹੜੇ ਫ੍ਰੀ ਕਰਾਏ ਜਾਣਗੇ। ਉਸ ਤੋਂ ਬਾਅਦ ਉਹਨਾਂ ਨੂੰ ਕਿਹਾ ਗਿਆ ਉਹਨਾਂ ਤੋਂ ਫੀਸਾਂ ਲਈਆਂ ਜਾਣਗੀਆਂ ਤੇ ਜਿਹੜਾ ਕੈਸ਼ ਦੇ ਵਿੱਚ ਸਮਾਨ ਖਰੀਦਿਆ ਜਾਂਦਾ ਸੀ ਜਿਹਦੀ ਜਾਲੀ ਬਿਲਿੰਗ ਕਰਾ ਕੇ ਬਲੈਕ ਮਨੀ ਨੂੰ ਵਾਈਟ ਕੀਤਾ ਜਾਂਦਾ ਸੀ। ਸੰਸਥਾ ਦੇ ਮੁਖੀ ਮੈਡਮ ਸਾਡੇ ਨਾਲ ਨੇ, ਜਿਨ੍ਹਾਂ ਦੇ ਉੱਤੇ ਇਹਨਾਂ ਦੇ ਇੱਕ ਸਾਬਕਾ ਆਈ ਸੀਗਾ, ਉਹਨੇ ਦੋਸ਼ ਲਾਏ ਸੀਗੇ ਕਿ ਇਹਨਾਂ ਵੱਲੋਂ ਸੈਲਰੀ ਨਹੀਂ ਦਿੱਤੀ ਗਈ ਤੇ ਬਹੁਤ ਸਾਰੀਆਂ ਜਿਹੜੀਆਂ ਸੰਸਥਾ ਦੇ ਵਿੱਚ ਖਾਮੀਆਂ ਨੇ। ਗੱਲਬਾਤ ਕਰ ਲੈਂਦੇ ਹਾਂ। ਮੈਡਮ, ਪਹਿਲਾਂ ਸੰਸਥਾ ਦਾ ਨਾਮ ਦੱਸ ਦਿਓ ਆਪਣਾ।
ਨਮਸਕਾਰ ਜੀ, ਮੈਂ ਸ਼ੈਲਦਾ ਸ਼ਰਮਾ, ਸਲਜ ਫਾਊਂਡੇਸ਼ਨ ਮੈਂ ਹੀ ਚਲਾ ਸ਼ੁਰੂ ਕੀਤਾ ਸੀ ਤਿੰਨ ਮਹੀਨੇ ਪਹਿਲਾਂ, ਤੇ ਮੈਂ ਇੱਥੇ ਬਗਵਾਨਾ ਪਿੰਡ ਵਿੱਚ ਇਹਨੂੰ ਚਲਾ ਰਹੀ ਹਾਂ। ਤੇ ਐਸੇ ਤਾਂ ਮੈਂ ਤੀਹ ਸਾਲ ਤੋਂ ਰੋਟਰੀ ਨਾਲ ਵੀ ਐਸੋਸੀਏਟਡ ਹਾਂ ਤੇ ਦਸ ਸਾਲ ਤੋਂ ਮੈਂ ਆਪਣੀ ਸੋਲੋ ਸਰਵਿਸ ਕਰ ਰਹੀ, ਸੋਸ਼ਲ ਵਰਕ ਕਰ ਰਹੀ ਹਾਂ। ਤੇ ਅੱਜ ਜਿਸ ਤਰ੍ਹਾਂ ਤੁਸੀਂ ਮੇਰੇ ਕੋਲ ਰਵੀ ਭਾਟੀਆ ਜੀ ਆਏ ਨੇ, ਤੇ ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਮੇਰੇ ਇੱਕ EMPLOYEE ਨੇ ਮੇਰੇ ਤੇ ਬਿਲਕੁਲ ਬੇਸਲੈਸ ਜਿਹੜੇ ਐਲੀਗੇਸ਼ਨਸ ਨੇ, ਜੋ ਮੈਨੂੰ ਤਾਂ ਸੁਣ ਕੇ ਬਲਕਿ ਹੈਰਾਨੀ ਹੋ ਰਹੀ ਹੈ ਕਿ ਕੋਈ ਬੰਦਾ ਇਸ ਨਾਲ ਝੂਠ ਵੀ ਬੋਲ ਸਕਦਾ, ਉਹ ਲਗਾ ਕੇ ਇਹਨਾਂ ਨੂੰ ਭੇਜਿਆ। ਤੇ ਮੈਂ ਉਹਨਾਂ ਨੂੰ ਪੂਰਾ ਖੰਡਨ ਕਰ ਰਹੀ ਹਾਂ ਔਰ ਇਹ ਸਰੇਆਮ ਉਹ ਆਪਣੀ ਖੁੰਦਕ ਦੇ ਵਜੋਂ ਉਹ ਕਰ ਰਹੇ ਨੇ। ਤੇ ਬਲਕਿ ਮੇਰੇ ਕੋਲ ਸਾਰੇ ਪ੍ਰੂਫ ਨੇ, ਹਰ ਜੋ ਜੋ ਸਾਡੇ ਨਾਲ ਇੱਥੇ ਉਹ ਬਿਹੇਵ ਕਰਕੇ ਗਏ ਨੇ। ਅਸੀਂ ਉਹਨਾਂ ਨੂੰ ਕਦੇ ਕੱਢਿਆ ਵੀ ਨਹੀਂ, ਉਹ ਆਪ ਹੀ ਗਏ ਨੇ। ਉਹਨਾਂ ਦੀ ਹਰਕਤਾਂ ਨੇ ਵਜੋਂ ਹੀ ਉਹ ਸਾਡੇ ਕੋਲ ਛੱਡ ਕੇ ਗਏ ਨੇ। ਨਹੀਂ ਤਾਂ ਮੇਰੇ ਕੋਲ ਜੋ ਵੀ EMPLOYEE ਆਉਂਦਾ, ਮੇਰੇ ਕੋਲ ਤਾਂ ਤੀਹ ਤੀਹ ਸਾਲ ਪੁਰਾਣੇ ਮੇਰੇ ਘਰ ਦੇ ਬੰਦੇ ਨਹੀਂ ਜਾਂਦੇ, ਤੇ ਇੱਥੋਂ ਦੇ EMPLOYEES ਦੀ ਤਾਂ ਗੱਲ ਹੀ ਵੱਖਰੀ ਹੈ। ਨਾ ਹੀ ਮੇਰੀ ਨੇਚਰ ਇਸ ਤਰ੍ਹਾਂ ਦੀ ਹੈ। ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ। ਸ਼ੁਰੂਆਤ ਕਰੋ ਮੇਰੇ ਡਰਾਈਵਰ ਤੋਂ, ਜੋ ਆਪਣੇ ਫਰੈਂਡ ਨੂੰ ਲੈ ਕੇ ਆਏ ਸੀ ਐਜ਼ ਏ ਮੈਨੇਜਰ ਤੇ ਉਹਨਾਂ ਦੀ ਵਾਈਫ ਨੂੰ ਐਜ਼ ਏ ਟੀਚਰ। ਉਸ ਮੇਰਾ ਇੱਕੋ ਕਸੂਰ ਹੈ ਕਿ ਮੈਂ ਇੱਕ ਇਹੋ ਜਿਹੇ ਬੰਦੇ ਤੇ ਵਿਸ਼ਵਾਸ ਕਰ ਲਿਆ ਜਿਹਨੂੰ ਮੈਂ ਜਾਣਦੀ ਨਹੀਂ ਸੀ, ਮੈਨੂੰ ਨਹੀਂ ਸੀ ਪਤਾ ਉਹ ਕੀ ਸੋਚ ਕੇ ਇੱਧਰ ਆਇਆ ਔਰ ਉਹਨੇ ਆ ਕੇ ਇੱਥੇ ਕੀ ਕੀ ਕੰਮ ਕੀਤੇ। ਜੋ ਸੁਣਿਆ ਤਾਂ ਮੈਂ ਸ਼ੌਕ ਹੀ ਰਹਿ ਗਈ ਹਾਂ। ਉਹਨਾਂ ਤੇ ਜਾਣ ਤੋਂ ਬਾਅਦ ਉਹਨਾਂ ਦੀਆਂ ਗੱਲਾਂ ਪਤਾ ਲੱਗ ਰਹੀਆਂ ਤੇ ਡੇਲੀ ਡੇਲੀ ਮੈਨੂੰ ਖੁਦ ਸ਼ੌਕ ਲੱਗ ਰਿਹਾ। ਔਰ ਮੈਂ ਇਹਨਾਂ ਚੀਜ਼ਾਂ ਵਾਸਤੇ ਇੱਥੇ ਨਹੀਂ ਆਈ ਹਾਂ, ਮੈਂ ਇੱਕ ਸਮਾਜ ਸੇਵਾ ਵਾਸਤੇ ਆਈ ਹਾਂ। ਔਰ ਮੇਰਾ ਸਿਰਫ ਇੱਕੋ ਪਰਪਸ ਹੈ ਕਿ ਮੈਂ ਜਿੰਨੀਆਂ ਮੇਰੇ ਸਮਾਜ ਦੀਆਂ ਕੁੜੀਆਂ ਹੈ, ਔਰਤਾਂ ਹੈ, ਉਹਨਾਂ ਨੂੰ ਅਸੀਂ ਸਵਾਵਲੰਬੀ ਬਣਾਈਏ ਤੇ ਉਹਨਾਂ ਨੂੰ ਅੱਗੇ ਲੈ ਕੇ ਜਾਈਏ। ਇਹ ਛੋਟੀਆਂ ਛੋਟੀਆਂ ਗੱਲਾਂ ਵੱਲ ਨਾ ਤਾਂ ਅਸੀਂ ਕਦੇ ਧਿਆਨ ਦਿੱਤਾ, ਨਾ ਮੇਰੀ ਫੈਮਿਲੀ ਨੇ ਤੇ ਨਾ ਮੈਂ, ਔਰ ਨਾ ਹੀ ਅਸੀਂ ਅੱਗੇ ਕਦੇ ਧਿਆਨ ਦੇਵਾਂਗੇ।
ਕਿਉਂਕਿ ਇਹ ਜੇ ਨਾ ਔਰ ਨਾ ਹੀ ਮੈਂ ਚਾਹੂੰਗੀ ਕਿ ਮੇਰਾ ਇਸ ਇਹੋ ਜਿਹੇ ਬੰਦੇ ਨਾਲ ਕਦੇ ਵੀ ਦੁਬਾਰਾ ਤੋਂ ਕੋਈ ਐਸੋਸੀਏਸ਼ਨ ਹੋਵੇ। ਬਾਕੀ ਤੁਸੀਂ ਜੋ ਪ੍ਰੂਫ ਹੈ, ਤੁਸੀਂ ਆਪ ਵੀ ਤੁਹਾਨੂੰ ਪਤਾ ਕਰ ਸਕਦੇ ਹੋ।
ਉਹ ਕਹਿੰਦੇ ਇਹ ਜਿਹੜਾ ਪ੍ਰੋਜੈਕਟ ਹੈ ਤੁਹਾਡਾ, ਇਹ ਕੇਂਦਰ ਸਰਕਾਰ ਦਾ ਜਾਂ ਤੁਹਾਡਾ ਇੰਡੀਪੈਂਡੈਂਟ ਹੈ?
ਹਾਂਜੀ, ਮੇਰਾ ਬਿਲਕੁਲ ਇੰਡੀਪੈਂਡੈਂਟ ਹੈ। ਇਹ ਮੈਂ ਹੀ ਚਲਾਇਆ ਔਰ ਮੇਰੇ ਆਪਣੀ ਫੈਮਿਲੀ ਤੋਂ ਹੀ ਉਹ ਪੂਰੀ ਸਪੋਰਟ, ਉਹਨਾਂ ਦੀ ਸਪੋਰਟ ਨਾਲ ਹੀ ਮੈਂ ਚੱਲ ਰਹੀ ਹਾਂ। ਇਹ ਸਾਰਾ ਕਿਰਾਇਆ, ਸਾਰੀ ਪੇ ਮੈਂ ਆਪਣੇ ਹਸਬੈਂਡ ਦੇ ਥਰੂ ਹੀ ਅੱਗੇ ਅੱਗੇ ਲੈ ਕੇ ਜਾ ਰਹੀ ਹਾਂ। ਜੋ ਮੈਨੂੰ ਉਸ ਵਕਤ ਪਰਸਨਲ ਲੋਸਿਸ ਵੀ ਆ ਰਹੇ ਨੇ, ਕਈ ਵਾਰੀ ਮੇਰਾ ਹੱਥ ਵੀ ਤੰਗ ਹੋ ਰਿਹਾ। ਹਾਲੇ ਮੈਨੂੰ ਕੋਈ ਕੋਈ ਸਰਕਾਰ ਦੀ ਸਪੋਰਟ ਨਹੀਂ ਹੈ, ਕੋਈ ਕੁਛ ਨਹੀਂ ਹੈ। ਤੁਸੀਂ ਚਾਹੋ ਤਾਂ ਕਿੱਥੋਂ ਵੀ ਵੈਰੀਫਿਕੇਸ਼ਨ ਕਰ ਸਕਦੇ ਹੋ। ਈਵਨ ਕਿ ਸਾਡੇ ਇੱਥੇ ਪੁਲਿਸ ਵਾਲੇ ਵੀ ਦੋ ਸਟੂਡੈਂਟਸ ਦੇ ਹਸਬੈਂਡ ਨੇ, ਉਹਨਾਂ ਨੇ ਵੀ ਸਾਡੀ ਪੂਰੀ ਇਨਕੁਆਇਰੀ ਕਰਨ ਤੋਂ ਬਾਅਦ ਹੀ ਸਾਨੂੰ ਇੱਥੇ ਸਪੋਰਟ ਕੀਤਾ ਕਿ ਸਾਡੇ ਨਾਲ ਸਰਪੰਚ ਜੀ, ਪੰਚ ਜੀ, ਕੌਂਸਲਰ ਸਾਰੇ ਸਾਡੇ ਨਾਲ ਹੈ, ਸਭ ਦਾ ਆਸ਼ੀਰਵਾਦ ਸਾਨੂੰ ਮਿਲਿਆ ਹੋਇਆ ਹੈ।
ਇੱਕ ਉਹਨੇ ਦੋਸ਼ ਲਾਇਆ ਕਿ ਤੁਸੀਂ ਐਗਰੀਮੈਂਟ ਹੈ ਜਿਹੜਾ ਮਕਾਨ ਦਾ, ਉਹ ਜਾਲੀ ਤਿਆਰ ਕਰ ਲਿਆ, ਉਹਦੇ ਜਾਲੀ ਸਾਈਨ ਕਰਤੇ।
ਬਿਲਕੁਲ ਬੇਵਕੂਫ ਵਾਲੀ ਗੱਲਾਂ ਕਰ ਰਹੇ ਨੇ ਜੀ ਉਹ। ਇਹੋ ਜਿਹਾ ਕੰਮ ਕੋਈ ਨਹੀਂ। ਕੰਮ ਮੈਨੇਜਰ ਉਹ ਸੀ, ਅਗਰ ਅਸੀਂ ਜਾਲੀ ਤਿਆਰ ਕਰਿਆ ਤਾਂ ਉਹ ਚੁੱਪ ਕਿਉਂ ਰਿਹਾ? ਉਹ ਉਹ ਫਿਰ ਕੰਮ ਛੱਡ ਗਿਆ ਸੀ, ਦੁਬਾਰਾ ਫਿਰ ਕਿਉਂ ਆ ਗਿਆ? ਅਗਰ ਉਹਨੇ ਨਾ ਲੱਗ ਰਿਹਾ ਸੀ, ਸਾਡੇ ਕੋਲ ਤਾਂ ਦੋ ਦਿਨ ਪਹਿਲਾਂ ਗਿਆ ਐਗਰੀਮੈਂਟ, ਤਾਂ ਸਾਡੇ ਕੋਲ ਦੋ ਮਹੀਨੇ ਦਾ ਬਣਿਆ ਹੋਇਆ, ਇੰਨੇ ਦਿਨ ਚੁੱਪ ਕਿਉਂ ਰਹਿ ਗਿਆ? ਤੁਸੀਂ ਉਹਨਾਂ ਨੇ ਇਹ ਪੁੱਛਣਾ ਸੀ। ਬਾਕੀ ਅਸੀਂ ਕੋਈ ਕਿਸੇ ਤੋਂ ਕੁਛ ਨਹੀਂ ਲੈ ਰਹੇ ਹਾਂ, ਬਲਕਿ ਮੈਂ ਆਪਣੇ ਪੱਲਿਓਂ ਤਨਖਾਹ ਦੇ ਰਹੀ ਹਾਂ ਔਰ ਮੇਰਾ ਸਾਰਾ ਆਪਣਾ ਪਰਸਨਲ ਖਰਚ ਹੋ ਰਿਹਾ ਹੈ।
ਪਰ ਉਹ ਕਹਿੰਦੇ ਜੀ ਇਸ NGO ਦੇ ਨਾਮ ਦਾ ਆੜ ਦੇ ਵਿੱਚ ਬਲੈਕ ਮਨੀ ਨੂੰ ਵਾਈਟ ਮਨੀ ਕੀਤਾ ਜਾ ਰਿਹਾ।
ਸਾਡੇ ਕੋਲ ਕੋਈ ਬਲੈਕ ਮਨੀ ਨਹੀਂ ਹੈ, ਨਾ ਅਸੀਂ ਅਸੀਂ ਕੋਈ ਵਾਈਟ ਮਨੀ ਕਰ ਰਹੇ ਹਾਂ। ਜੋ ਬੰਦਾ ਬਲੈਕ ਮਨੀ ਤਾਂ ਉਹ ਹੈ ਨਾ, ਸਾਡੇ ਕੋਲ ਵੀ ਬਹੁਤ ਤਨਖਾਹ, ਮੈਨੂੰ ਪ੍ਰੋਫਿਟ ਹੋ ਰਿਹਾ ਹੋਵੇ। ਇੱਥੇ ਮੈਨੂੰ ਕੋਈ ਪ੍ਰੋਫਿਟ ਨਹੀਂ ਹੋ ਰਿਹਾ ਔਰ ਮੈਂ ਆਪਣੇ ਇਵਨ ਕਿ ਆਪਣੇ ਬੈਂਕ ਅਕਾਊਂਟ ਚੋਂ ਕੱਢ ਕੱਢ ਕੇ, ਪਰਸਨਲ ਸੇਵਿੰਗ ਚੋਂ ਕੱਢ ਕੱਢ ਕੇ ਇੱਥੇ ਖਰਚਾ ਜਾ ਰਹੀ ਹਾਂ। ਦੇਖੋ, ਮੇਰੇ ਕੋਲ ਪ੍ਰੂਫ ਹੈ। ਮੇਰੇ ਕੋਲ ਅਕਾਊਂਟ ਦੋ ਲੱਖ ਰੁਪਇਆ ਸੀ ਔਰ ਮੈਂ ਸੂਇੰਗ ਦੀ ਮਸ਼ੀਨਾਂ ਵਾਸਤੇ ਆਪਣੇ ਅਕਾਊਂਟ ਖਾਲੀ ਕਰਤਾ। ਮੈਨੂੰ ਨਹੀਂ ਸੀ, ਇੱਕ ਮੇਰਾ ਸੁਪਨਾ ਹੈ ਕਿ ਮੈਂ ਲੜਕੀਆਂ ਵਾਸਤੇ, ਸਮਾਜ ਲਈ ਕੁਝ ਕਰਨਾ ਹੈ, ਤੇ ਉਹ ਅਗਰ ਤੁਸੀਂ ਉਹਨੂੰ ਬਲੈਕ ਮਨੀ ਨੂੰ ਵਾਈਟ ਕਹੋਗੇ ਤਾਂ ਫਿਰ ਤੁਸੀਂ ਜੋ ਮਰਜ਼ੀ ਕਹਿ ਲਓ, ਫਿਰ ਤਾਂ ਕੋਈ ਸਮਾਜ ਸੇਵਾ ਲਈ ਅੱਗੇ ਆਏਗਾ ਹੀ ਨਹੀਂ।
ਇਹ ਸਾਡੇ ਨਾਲ ਮੈਡਮ ਸੀਗੇ ਜਿਹੜੇ ਕਹਿੰਦੇ ਕਿ ਅਸੀਂ ਆਪਣੇ ਨਿੱਜੀ ਖਾਤੇ ਦੇ ਵਿੱਚੋਂ ਨਿੱਜੀ ਪਰਿਵਾਰ ਦੇ ਮਦਦ ਦੇ ਨਾਲ ਹੀ NGO ਚਲਾ ਰਹੇ ਹਾਂ ਤੇ ਜਿਹੜਾ ਵੀ ਕੁਝ ਸਾਡੇ ਤੇ ਦੋਸ਼ ਲਾਇਆ ਸਾਰੇ ਝੂਠੇ ਤੇ ਬੇਬੁਨਿਆਦ ਨੇ। ਜਿਹੜਾ ਉਹ ਮੁਲਾਜ਼ਮ ਸੀਗਾ, ਉਹ ਤੁਹਾਡਾ ਦੋਸਤ ਸੀ, ਤੁਸੀਂ ਲੈ ਕੇ ਆਏ ਸੀ ਉਹਨੂੰ?
ਹਾਂਜੀ, ਉਹ ਮੇਰਾ ਬੈਸਟ ਫਰੈਂਡ ਸੀਗਾ ਤੇ ਮੇਰੇ ਉਹਦੇ ਕੋਲ ਉਸ ਟਾਈਮ ਕੰਮ ਨਹੀਂ ਸੀਗਾ, ਫ੍ਰੀ ਸੀਗਾ। ਤੇ ਉਹ ਚਲੋ ਮੈਂ ਜਦ ਮੈਮ ਨੇ ਮੈਨੂੰ ਦੱਸਿਆ ਵੀ ਆਪਾਂ ਇਸ ਤਰ੍ਹਾਂ ਸਮਾਜ ਸੇਵਾ ਦਾ ਕੰਮ ਸ਼ੁਰੂ ਕਰਨਾ, ਤਾਂ ਫਿਰ ਮੈਂ ਪਹਿਲਾਂ ਉਹਦੇ ਮਿਸਿਸ ਨਾਲ ਗੱਲ ਕੀਤੀ ਵੀ ਐਕਚੁਅਲੀ ਉਹ ਟੀਚਰ ਸੀਗੇ ਸਿਲਾਈ ਵਾਲੇ, ਸਾਨੂੰ ਸਿਲਾਈ ਦੇ ਟੀਚਰ ਲੋੜ ਸੀਗੀ। ਅਸੀਂ ਉਹਨੂੰ ਲੈ ਕੇ ਨਾਲ ਉਹ ਆਪ ਵੀ ਆ ਗਿਆ, ਐਜ਼ ਏ ਮੈਨੇਜਰ ਰੱਖ ਲਿਆ ਉਸਨੂੰ। ਪਹਿਲਾਂ ਇੱਕ ਵਾਰ ਉਹਦੀ ਸਾਰੀ ਸੈਲਰੀ ਦੇ ਕੇ ਏ ਟੂ ਜ਼ੈਡ ਸਭ ਕੁਛ ਉਹਨੂੰ ਕਲੀਅਰ ਕਰਕੇ ਉਹਦੀ ਚਲੋ ਉਹਦੀ ਮਿਸਬਿਹੇਵ ਕਰਕੇ ਅਸੀਂ ਚਲਾ ਗਿਆ ਉਹ। ਉਸ ਤੋਂ ਬਾਅਦ ਫਿਰ ਉਹਨੇ ਚਲੋ ਮੇਰੀਆਂ ਮਿੰਨਤਾਂ ਕੀਤੀਆਂ, ਸਾਰਿਆਂ ਨਾਲ ਗੱਲ ਕੀਤੀ ਸਭ ਨਾਲ, ਤੇ ਮੈਂ ਉਸਨੂੰ ਫੇਰ ਰਖਵਾ ਲਿਆ। ਤੇ ਮੈਨੂੰ ਨਹੀਂ ਪਤਾ ਸੀਗਾ ਵੀ ਉਹਦੇ ਮਾਈਂਡ ਦੇ ਵਿੱਚ, ਉਹਦੇ ਦਿਮਾਗ ਦੇ ਵਿੱਚ ਇੰਨਾ ਗਲਤ ਸਿਸਟਮ ਚੱਲ ਰਿਹਾ ਵੀ ਉਹ ਇਹ ਕਰਨ ਵਾਸਤੇ ਆਏਗਾ, ਵੀ ਉਹਨੇ ਇਹ ਹਰਕਤ ਜਿਹੜੀ ਕੀਤੀ ਆ ਬਹੁਤ ਗਲਤ ਕੀਤੀ ਹੈ। ਇੱਥੇ ਕੋਈ ਜਿਹੜਾ ਉਹ ਕਹਿ ਰਿਹਾ ਉਹ ਬਲੈਕ ਮਨੀ ਇੱਧਰ ਹੁੰਦੀ ਹੈ, ਕੋਈ ਨਹੀਂ, ਸਭ ਮੈਮ ਆਪਣੇ ਪੱਲੋਂ ਕਰ ਰਹੇ ਨੇ ਜੀ। ਅਸੀਂ ਸਿਰਫ ਲੜਕੀਆਂ ਤੇ ਕੁੜੀਆਂ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ, ਸਾਡੇ ਮਨ 'ਚ ਐਸਾ ਕੁਛ ਵੀ ਨਹੀਂ ਹੈਗਾ ਜੀ। ਜੋ ਕਹਿ ਰਿਹਾ ਸਭ ਝੂਠ ਹੈ, ਬੇਬੁਨਿਆਦ ਹੈ। ਜਿਹੜਾ ਉਹ ਕਹਿ ਰਿਹਾ ਵੀ ਸਾਈਨ ਕੀਤੇ ਨੇ, ਇਹ ਕੀਤੇ ਜਾਲੀ, ਉਹ ਸਰ ਮੈਨੇ ਵੀ ਕੀਤੇ ਹੋਏ ਨੇ ਜੀ, ਮੇਰੇ ਨੇ ਮੇਰੇ ਸਾਹਮਣੇ ਉਹਨੇ ਸਾਈਨ ਕੀਤੇ ਨੇ ਜੀ। ਕੋਈ ਇਹ 'ਚ ਕੋਈ ਦੋ ਨੰਬਰ ਦਾ ਕੰਮ ਕੁਛ ਨਹੀਂ ਕੀਤਾ, ਸਭ ਸਾਰੇ ਪ੍ਰੂਫ ਦੇ ਨਾਲ ਸਭ ਕੁਝ ਹੋਇਆ ਜੀ। ਜਿੱਥੇ ਮਰਜ਼ੀ ਆ ਜਾਏ, ਜਿਹੜੇ ਮਰਜ਼ੀ ਜਿੱਥੇ ਮੈਂ ਸਾਨੂੰ ਬੁਲਾ ਲਏ, ਕਮਿਸ਼ਨਰ ਦੇ, ਡੀਸੀ ਸਾਹਿਬ ਦੇ, ਡੀਜੀਪੀ ਸਾਹਿਬ ਦੇ, ਸੀਐਮ ਸਾਹਿਬ ਦੇ, ਅਸੀਂ ਸਾਰੇ ਕਿਤੇ ਜਾਣ ਨੂੰ ਤਿਆਰ ਹਾਂ। ਮੈਮ ਦੇ ਨਾਲ ਹਾਂ ਅਸੀਂ ਸਾਰੇ। ਸਾਡਾ ਪੂਰਾ ਸਟਾਫ, ਜਿੰਨੇ ਵੀ ਇਵਨ ਸਾਡੇ ਕੋਲ ਲੇਡੀਜ਼ ਸਿੱਖਦੀਆਂ ਨੇ ਕੁੜੀਆਂ, ਸਾਰੀਆਂ ਸਾਡੇ ਨਾਲ ਨੇ। ਜਦ ਮਰਜ਼ੀ ਕਹਿ ਦਿਓ, ਸਤਪਾਲ ਲਾਰੇ ਸਾਡੇ ਨਾਲ।
ਤੁਸੀਂ ਇੱਥੇ ਕੰਮ ਕਰਦੇ ਹੋ, ਕਿੰਨੀ ਦੇਰ ਹੋ ਗਈ ਮੈਡਮ ਕੋਲ ਤੁਹਾਨੂੰ ਕੰਮ ਕਰਦੇ ਹੋ?
ਮੈਨੂੰ ਸਰ, ਮੈਂ ਜੇ ਡਰਾਈਵਰ ਹੈ ਇਹਨਾਂ ਕੋਲੇ ਲੱਗਿਆ ਹੋਇਆ ਤੇ ਇਹਨਾਂ ਨੇ ਮੈਨੂੰ ਇੱਕ ਆਪਣੇ ਫੈਮਿਲੀ ਦਾ ਹੀ ਮੈਂਬਰ ਸਮਝਿਆ ਪਿਆ ਘਰ ਦੇ ਵਿੱਚ ਟੋਟਲ। ਮੈਨੂੰ ਕੋਈ ਦਿੱਕਤ ਨਹੀਂ, ਮੈਂ ਬੜੇ ਬਾਊ ਜੀ ਨਾਲ ਵੀ ਰਹਿੰਦਾ, ਮੈਮ ਨਾਲ ਵੀ ਰਹਿੰਦਾ, ਸਭ ਨਾਲ ਵੀ ਰਹਿੰਦਾ। ਮੈਨੂੰ ਘੱਟੋ ਘੱਟ ਛੇ ਮਹੀਨੇ ਤੋਂ ਉੱਪਰ ਹੋ ਗਏ ਇੱਥੇ ਕੰਮ ਕਰਦੇ ਨੂੰ ਤੇ ਮੈਨੂੰ ਕੋਈ ਦਿੱਕਤ ਨਹੀਂ ਹੈਗੀ ਜੀ। ਮੈਨੂੰ ਸੈਲਰੀ ਅਗਰ ਈਵਨ ਮੇਰਾ ਇੱਥੇ ਐਡਵਾਂਸ ਵੀ ਮੈਨੇ ਲਿੱਤਾ ਹੋਇਆ, ਜਿਸ ਤਰ੍ਹਾਂ ਉਸਨੇ ਕਿਹਾ ਨਾ ਵੀ ਮੈਨੂੰ ਵੀਹ ਐਡਵਾਂਸ ਦਿੱਤਾ, ਠੀਕ ਹੈ ਦਿੱਤਾ ਹੋਊਗਾ, ਪਰ ਮੈਨੇ ਵੀ ਲਿੱਤਾ ਹੋਇਆ, ਮੈਂ ਉਤਾਰ ਰਿਹਾ, ਠੀਕ ਹੈ ਨਾ ਜੀ। ਇਹਦਾ ਮਤਲਬ ਇਹ ਨਹੀਂ ਹੈਗਾ ਜੀ ਐਡਵਾਂਸ ਲਿੱਤਾ ਤਾਂ ਕੋਈ ਗਲਤੀ ਕਰ ਲਈ, ਤੈਨੂੰ ਲੋੜ ਸੀ ਤੂੰ ਲੈ ਗਿਆ। ਮੈਨੇ ਵੀ ਲਿੱਤਾ ਹੋਇਆ, ਮੈਨੂੰ ਲੋੜ ਪਏਗੀ ਤਾਂ ਮੇਰੇ ਮਾਲਕ ਨੇ, ਮੈਂ ਇਹਨਾਂ ਤੋਂ ਹੀ ਮੰਗੂਗਾ, ਕਿਸੇ ਹੋਰ ਤੋਂ ਥੋੜ੍ਹੀ ਮੰਗੂਗਾ ਜੀ।
ਮੁਲਾਜ਼ਮ ਸੀਗੇ, ਉਹਨਾਂ ਦੇ ਦੋਸਤ ਨੇ, ਕਹਿੰਦੇ ਮੈਂ ਵੀ ਇੱਥੇ ਮੁਲਾਜ਼ਮ ਆ ਤੇ ਮੈਂ ਹੀ ਆਪਣੇ ਦੋਸਤ ਨੂੰ ਲੈ ਕੇ ਆਇਆ ਸੀਗਾ।